ਦੀ। ਲੰਡਨ ਤੋਂ ਅਮਰੀਕਾ ਤੱਕ ਸੋਨਾ ਜਹਾਜ਼ਾਂ ਦੇ ਵਿੱਚ ਭਰ ਕੇ ਕਿਉਂ ਲਿਆਂਦਾ ਜਾ ਰਿਹਾ ਹੈ? ਭਾਰਤ ਤੋਂ ਸੋਨਾ ਕਿੱਥੇ ਜਾ ਰਿਹਾ ਹੈ? Ajit Garhvi ਹੁਣਾਂ ਦੀ ਕਲਮ ਦੇ ਵਿੱਚੋਂ ਇਹ ਗੱਲਬਾਤ ਹੈ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ। ਜਿੱਥੇ ਸੋਨੇ ਦੀ ਕੀਮਤ ਹਰ ਦਿਨ ਨਵਾਂ ਰਿਕਾਰਡ ਬਣਾ ਰਹੀ ਹੈ, ਉੱਥੇ ਹੀ ਸੋਨੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਭੌਤਿਕ ਹਲਚਲ ਵੀ ਦੇਖੀ ਜਾ ਰਹੀ ਹੈ। ਇਸ ਵੇਲੇ ਲੰਡਨ ਦੇ ਵਿੱਚ ਬੈਂਕ ਆਫ ਇੰਗਲੈਂਡ ਦੇ ਭੰਡਾਰਾਂ ਤੋਂ ਸੋਨਾ ਟਨਾਂ ਦੇ ਵਿੱਚ ਜਿਹੜਾ ਅਮਰੀਕਾ ਲਿਆਂਦਾ ਜਾ ਰਿਹਾ ਹੈ। ਅੰਤਰਰਾਸ਼ਟਰੀ ਰਿਪੋਰਟ ਦੇ ਅਨੁਸਾਰ ਅਮਰੀਕੀ ਸੋਨੇ ਦੇ ਡੀਲਰ ਜਹਾਜ਼ਾਂ ਦੇ ਵਿੱਚ ਜਿਹੜੇ ਨੇ ਸੋਨਾ ਭਰ ਕੇ ਨਿਊਯਾਰਕ ਲੈ ਕੇ ਜਾ ਰਹੇ ਨੇ, ਜਿਸ ਦੇ ਕਾਰਨ ਲੰਡਨ ਦੇ ਵਿੱਚ ਸੋਨੇ ਦੀ ਕੀਮਤ ਜਿਹੜੀ ਹੈ ਸੋਨੇ ਦੀ ਕਮੀ ਹੋ ਗਈ ਹੈ ਤੇ ਅਮਰੀਕਾ ਦੇ ਵਿੱਚ ਪੀਲੇ ਧਾਤੂ ਦੀ ਜਮ੍ਹਾਂਖੋਰੀ ਹੋ ਰਹੀ ਹੈ। ਅਮਰੀਕਾ ਇਸ ਵੇਲੇ ਇੱਕ ਵਿਸ਼ਾਲ ਚੁੰਬਕ ਵਾਂਗ ਕੰਮ ਕਰ ਰਿਹਾ ਹੈ, ਜੋ ਦੁਨੀਆ ਭਰ ਤੋਂ ਸੋਨਾ ਆਕਰਸ਼ਿਤ ਕਰ ਰਿਹਾ ਹੈ। ਵਾਲ ਸਟਰੀਟ ਜਰਨਲ ਦੀ ਇੱਕ ਰਿਪੋਰਟ ਦੇ ਮੁਤਾਬਕ ਹੁਣ ਤੱਕ ਬ੍ਰਿਟੇਨ ਦੀ ਰਾਜਧਾਨੀ ਲੰਡਨ ਦੇ ਵਿੱਚ ਸੋਨੇ ਦਾ ਸਭ ਤੋਂ ਵੱਡਾ ਭੰਡਾਰ ਸੀ, ਪਰ ਹੁਣ ਨਿਊਯਾਰਕ ਦੇ ਮੈਨਹੈਟਨ ਖੇਤਰ ਦੇ ਵਿੱਚ ਵਧੇਰੇ ਸੋਨਾ ਜਮ੍ਹਾਂ ਹੋ ਗਿਆ। ਲੰਡਨ ਤੋਂ ਇਲਾਵਾ ਸਵਿਸ ਰਿਫਾਈਨਰੀਆਂ ਦੇ ਵਿੱਚ ਵੀ ਸੋਨਾ ਅਟਲਾਂਟਿਕ ਮਹਾਸਾਗਰ ਤੋਂ ਪਾਰ ਅਮਰੀਕਾ ਭੇਜਿਆ ਜਾ ਰਿਹਾ ਹੈ। ਸੋਨੇ ਦੀ ਮੰਗ ਇੰਨੀ ਜ਼ਿਆਦਾ ਹੈ ਕਿ ਰਾਇਟਰਸ ਦੀ ਨਵੀਂ ਰਿਪੋਰਟ ਦੇ ਮੁਤਾਬਕ ਸ਼ੁੱਕਰਵਾਰ ਨੂੰ ਸੋਨੇ ਦਾ ਮੁੱਲ ਦੋ ਹਜ਼ਾਰ ਨੌ ਸੌ ਬੱਤੀ ਡਾਲਰ ਪ੍ਰਤੀ ਔਂਸ ਸੀ, ਜੋ ਮੰਗਲਵਾਰ ਨੂੰ ਦੋ ਹਜ਼ਾਰ ਨੌ ਸੌ ਬਤਾਲੀ ਦਸ਼ਮਲਵ ਸੱਤਰ ਡਾਲਰ ਤੋਂ ਆਪਣੇ ਸਭ ਤੋਂ ਉੱਪਰਲੇ ਮੁੱਲ ਦੇ ਉੱਤੇ ਪਹੁੰਚ ਗਿਆ। ਜੇਕਰ ਸੋਨੇ ਦੀ ਕੀਮਤ ਇਸੇ ਤਰ੍ਹਾਂ ਹੀ ਵੱਧਦੀ ਰਹੀ ਤਾਂ ਕੀਮਤ ਪਹਿਲੀ ਵਾਰ ਤਿੰਨ ਹਜ਼ਾਰ ਡਾਲਰ ਤੱਕ ਵੀ ਪਹੁੰਚ ਸਕਦੀ ਹੈ। ਵੱਡੇ ਪੈਮਾਨੇ ਦੇ ਉੱਤੇ ਸੋਨੇ ਦੇ ਵਿੱਚ ਹੇਰ-ਫੇਰ ਕਿਉਂ ਸ਼ੁਰੂ ਹੋ ਗਿਆ? ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਟੈਰਿਫ ਜੰਗ ਨੂੰ ਲੰਡਨ ਅਤੇ ਦੁਨੀਆ ਦੇ ਹੋਰ ਹਿੱਸਿਆਂ ਤੋਂ ਅਮਰੀਕਾ ਦੇ ਵਿੱਚ ਆਉਣ ਵਾਲੇ ਵੱਡੀ ਗਿਣਤੀ ਮਾਤਰਾ ਦੇ ਵਿੱਚ ਸੋਨੇ ਦੇ ਲਈ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ। ਇਹ ਡਰ ਹੈ ਕਿ ਸੋਨੇ ਦੇ ਉੱਤੇ ਦਸ ਫੀਸਦ ਟੈਰਿਫ ਲਗਾਇਆ ਜਾ ਸਕਦਾ ਹੈ, ਠੀਕ ਉਸੇ ਤਰ੍ਹਾਂ ਜਿਵੇਂ ਡੋਨਲਡ ਟਰੰਪ ਨੇ ਸਟੀਲ ਅਤੇ ਐਲੂਮੀਨੀਅਮ ਦੀ ਦਰਾਮਦ ਦੇ ਉੱਤੇ ਪੱਚੀ ਫੀਸਦ ਦਾ ਭਾਰ ਟੈਕਸ ਲਗਾ ਦਿੱਤਾ, ਭਾਰੀ ਟੈਕਸ ਲਗਾਇਆ, ਜਿਸ ਦੇ ਨਾਲ ਸੋਨੇ ਦੇ ਵਪਾਰੀਆਂ ਨੂੰ ਲੰਡਨ ਤੋਂ ਸੋਨਾ ਤੁਰੰਤ ਅਮਰੀਕਾ ਲੈ ਕੇ ਜਾਣ ਦੇ ਲਈ ਪ੍ਰੇਰਿਤ ਕੀਤਾ ਗਿਆ। ਅਮਰੀਕੀ ਵਸਤਾਂ ਦੇ ਉੱਤੇ ਟੈਕਸ ਲਗਾਉਣ ਵਾਲੇ ਸਾਰੇ ਦੇਸ਼ਾਂ ਤੇ ਟੈਰਿਫ ਵਧਾਉਣ ਦੇ ਟਰੰਪ ਦੇ ਐਲਾਨ ਦੇ ਕਾਰਨ ਸੋਨੇ ਦੇ ਵਿੱਚ ਲਗਾਤਾਰ ਤੇਜ਼ੀ ਆ ਰਹੀ ਹੈ। ਜੇਕਰ ਟਰੰਪ ਦੀ ਯੋਜਨਾ ਯੋਜਨਾ ਦੇ ਅਨੁਸਾਰ ਚੱਲਦੀ ਰਹੀ ਤਾਂ ਸੰਭਾਵਨਾ ਇਹ ਵੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੀਨ ਅਤੇ ਕੈਨੇਡਾ ਦੇ ਨਾਲ-ਨਾਲ ਜਾਪਾਨ, ਦੱਖਣੀ ਕੋਰੀਆ, ਯੂਰਪੀ ਸੰਘ ਤੋਂ ਆਉਣ ਵਾਲੇ ਸਮਾਨਾਂ ਦੇ ਉੱਤੇ ਵੀ ਭਾਰੀ ਟੈਰਿਫ ਲਗਾਇਆ ਜਾਵੇਗਾ।
ਪੰਜ ਨਵੰਬਰ ਵੀਹ ਸੌ ਚੌਵੀ ਨੂੰ ਜਦੋਂ ਡੋਨਲਡ ਟਰੰਪ ਰਾਸ਼ਟਰਪਤੀ ਚੋਣਾਂ ਜਿੱਤੇ ਸਨ ਤਾਂ ਕੋਮੈਕਸ ਦੇ ਵਿੱਚ ਸੋਨੇ ਦਾ ਭੰਡਾਰ ਕਰੀਬ ਪੰਜ ਸੌ ਤੇਤੀ ਟਨ ਸੀ। ਇਸ ਤੋਂ ਬਾਅਦ ਇਸ ਦੇ ਵਿੱਚ ਲਗਾਤਾਰ ਵਾਧਾ ਹੋਣ ਲੱਗ ਪਿਆ। ਉਨੱਤੀ ਦਸੰਬਰ ਨੂੰ ਸਟਾਕ ਛੇ ਸੌ ਇਕਿਆਸੀ ਟਨ ਹੋ ਗਿਆ ਤੇ ਉਨੱਤੀ ਜਨਵਰੀ ਵੀਹ ਸੌ ਪੱਚੀ ਨੂੰ ਇਹੀ ਸਟਾਕ ਜਿਹੜਾ ਸੀ ਨੌ ਸੌ ਤਰੇਹਠ ਟਨ ਸੀ। ਇਕੱਤੀ ਜਨਵਰੀ ਨੂੰ ਇਹ ਸਟਾਕ ਇੱਕ ਹਜ਼ਾਰ ਟਨ ਨੂੰ ਪਾਰ ਕਰ ਗਿਆ ਤੇ ਫਰਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਸਟਾਕ ਗਿਆਰਾਂ ਸੌ ਟਨ ਸੀ। ਰਾਇਟਰਜ਼ ਦੀ ਇੱਕ ਰਿਪੋਰਟ ਦੇ ਅਨੁਸਾਰ ਉਹ ਸੋਨਾ ਜੋ ਸੋਨੇ ਦੇ ਮੁੱਖ ਖਰੀਦਦਾਰ ਭਾਰਤ ਅਤੇ ਚੀਨ ਨੂੰ ਜਾਣਾ ਸੀ, ਹੁਣ ਲੰਡਨ ਤੋਂ ਅਮਰੀਕਾ ਜਾ ਰਿਹਾ ਹੈ। ਮੁੰਬਈ ਦੇ ਇੱਕ ਸਰਾਫਾ ਵਪਾਰੀ ਦੇ ਵਪਾਰੀ ਨੇ ਰਾਇਟਰਜ਼ ਨੂੰ ਦੱਸਿਆ ਹੈ ਕਿ ਵਸਤੂ ਕਾਮੈਕਸ ਤੇ ਪ੍ਰੀਮੀਅਮ ਇੰਨਾ ਜ਼ਿਆਦਾ ਹੈ ਕਿ ਏਸ਼ੀਆਈ ਬਾਜ਼ਾਰਾਂ ਤੋਂ ਅਮਰੀਕਾ ਤੱਕ ਸੋਨੇ ਦੀ ਢੋਆ ਢੁਆਈ ਦੀ ਲਾਗਤ ਵੀ ਬਹੁਤ ਘੱਟ ਹੈ। ਅਮਰੀਕਾ ਦੇ ਕੋਲ ਦੁਨੀਆ ਦਾ ਸਭ ਤੋਂ ਵੱਡਾ ਸੋਨੇ ਦਾ ਭੰਡਾਰ ਹੈ। H D F C securities ਦੇ ਸੀਨੀਅਰ ਵਿਸ਼ਲੇਸ਼ਕ ਸੋਮਿਲ ਗਾਂਧੀ ਨੇ ਬੀ ਬੀ ਸੀ ਦੇ ਨਾਲ ਗੱਲਬਾਤ ਦੇ ਦੌਰਾਨ ਦੱਸਿਆ ਕਿ ਲੰਡਨ ਤੋਂ ਅਮਰੀਕਾ ਦੇ ਵਿੱਚ ਸੋਨਾ ਕਿਉਂ ਜਾ ਰਿਹਾ ਹੈ। ਇਸ ਦੇ ਦੋ ਤੋਂ ਤਿੰਨ ਕਾਰਨ ਨੇ। ਇੱਕ ਤਾਂ ਇਹ ਕਿ ਡਰ ਹੈ ਕਿ ਟਰੰਪ ਪਰਸਪਰ ਟੈਰਿਫ ਲਗਾ ਦੇਣਗੇ। ਕੋਈ ਨਹੀਂ ਜਾਣਦਾ ਕਿ ਇਹ ਟੈਰਿਫ ਕਿੰਨਾ ਹੋਏਗਾ। ਇਹ ਦਸ ਫੀਸਦ ਜਾਂ ਇਸ ਤੋਂ ਵੀ ਵੱਧ ਹੋ ਸਕਦਾ ਹੈ। ਅਜਿਹੇ ਟੈਰਿਫ ਸੋਨੇ ਦੀ ਦਰਾਮਦ ਦੀ ਲਾਗਤ ਵਧਾਉਣ ਦੀ ਸੰਭਾਵਨਾ ਰੱਖਦੇ ਨੇ। ਇਸ ਦੇ ਲਈ ਸੋਨੇ ਦੇ ਆਯਾਤਕਾਰ ਪਹਿਲਾਂ ਹੀ ਆਪਣੇ ਜੋਖਮ ਨੂੰ ਘੱਟ ਰਹੇ ਕਰ ਰਹੇ ਨੇ। ਇਸ ਤੋਂ ਇਲਾਵਾ ਅਮਰੀਕਾ ਦੇ ਕੋਲ ਦੁਨੀਆ ਦਾ ਸਭ ਤੋਂ ਵੱਡਾ ਸੋਨੇ ਦਾ ਭੰਡਾਰ ਹੈ। ਲੰਬੇ ਸਮੇਂ ਤੋਂ ਉਸ ਦਾ ਆਡਿਟ ਨਹੀਂ ਹੋਇਆ। ਇਸ ਦੇ ਲਈ ਬੈਂਕ ਅਤੇ ਹੋਰ ਵੱਡੇ ਅਦਾਰੇ ਲੰਡਨ ਦੀਆਂ ਤਿਜੋਰੀਆਂ ਦੇ ਵਿੱਚ ਰੱਖੇ ਆਪਣੇ ਸੋਨੇ ਨੂੰ ਅਮਰੀਕਾ ਭੇਜ ਰਹੇ ਨੇ ਤਾਂ ਜੋ ਇਸ ਨੂੰ ਜਿਹੜਾ ਬਹੀ ਖਾਤਿਆਂ ਦੇ ਵਿੱਚ ਦਿਖਾਇਆ ਜਾ ਸਕੇ। ਸੀਨੀਅਰ ਕਮੋਡਿਟੀ ਸੀਨੀਅਰ ਕਮੋਡਿਟੀ ਵਿਸ਼ਲੇਸ਼ਕ ਸੋਮਿਲ ਗਾਂਧੀ ਤੇ ਕਹਿੰਦੇ ਨੇ ਕਿ ਟੈਰਿਫ ਯੁੱਧ ਅਤੇ ਵਿਸ਼ਵਾ ਵਿਸ਼ਵ ਵਿਆਪੀ ਅਨਿਸ਼ਚਿਤਤਾ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧੇ ਦੇ ਲਈ ਮੁੱਖ ਤੌਰ ਦੇ ਉੱਤੇ ਜ਼ਿੰਮੇਵਾਰ ਨੇ। ਕਈ ਕੇਂਦਰੀ ਬੈਂਕ ਸੋਨਾ ਖਰੀਦ ਰਹੇ ਨੇ, ਜਿਵੇਂ ਕਿ ਚੀਨ ਦਾ ਕੇਂਦਰ ਬੈਂਕ, ਜਿਸ ਨੇ ਜਨਵਰੀ ਦੇ ਵਿੱਚ ਆਪਣੇ ਸੋਨੇ ਦੇ ਭੰਡਾਰ ਦੇ ਵਿੱਚ ਵਾਧਾ ਕੀਤਾ। ਮੁੱਖ ਤੌਰ ਦੇ ਉੱਤੇ ਬ੍ਰਿਕਸ ਦੇਸ਼ ਇਸ ਸਮੇਂ ਆਪਣਾ ਡਾਲਰ ਵਿੱਚ ਆਪਣੀ ਹਿੱਸੇਦਾਰੀ ਘਟਾ ਕੇ ਆਪਣੇ ਸੋਨੇ ਦੇ ਭੰਡਾਰ ਵਧਾ ਰਹੇ ਨੇ, ਜਿਸ ਦੇ ਕਾਰਨ ਸੋਨੇ ਦੀ ਕੀਮਤ ਵੱਧ ਰਹੀ ਹੈ। ਤੇ ਜਦੋਂ ਮਤਲਬ ਕਿ ਆਪਣਾ ਦੂਸਰੇ ਦੇਸ਼ ਜਦੋਂ ਸੋਨਾ ਇਕੱਠਾ ਕਰਦੇ ਤਾਂ ਉਦੋਂ ਜਿਹੜਾ ਅਮਰੀਕਾ ਆ ਉਦੋਂ ਉਹਨਾਂ ਦੇ ਉੱਤੇ ਦਾ ਧਾਵਾ ਬੋਲ ਦਿੰਦਾ ਹੈ ਵੀ ਭਾਈ ਤੁਸੀਂ ਆਪਣਾ ਬੈਂਕ ਕਿੱਦਾਂ ਬਣਾ ਸਕਦੇ ਹੋ। ਅਤੇ ਹੁਣ ਸਾਰੇ ਮੁਲਕ ਦੁਨੀਆ ਦੇ ਵਿੱਚੋਂ ਜਿਹੜਾ ਉਹ ਸੋਨਾ ਵਾਪਸ ਜਾਂ ਉਹ ਇਸ ਤਰ੍ਹਾਂ ਦਾ ਇਹ ਚਾਲ ਖੇਡ ਲਈ ਹੈ ਕਿ ਉਹ ਲੋਕ ਉੱਥੇ ਇਨਵੈਸਟ ਕਰਨ ਲੱਗ ਗਏ ਨੇ ਅਤੇ ਉਹ ਸਾਰੀਆਂ ਚੀਜ਼ਾਂ ਉੱਥੇ ਜਾ ਰਹੀਆਂ ਨੇ।
ਤੇ ਜੇ ਸਦਾਮ ਹੁਸੈਨ ਸੀ, ਉਹਨੇ ਇਹੀ ਚੀਜ਼ ਕੀਤੀ ਸੀ, ਤਾਂ ਉੱਥੇ ਮੁੜ ਕੇ ਇਹਨਾਂ ਨੇ ਧਾਵਾ ਬੋਲ ਦਿੱਤਾ ਸੀ, ਕਿਉਂਕਿ ਉਹ ਆਪਣੀ ਕਰੰਸੀ ਤੇ ਆਪਣਾ ਬੈਂਕ ਸ਼ੁਰੂ ਕਰਨਾ ਚਾਹੁੰਦਾ ਸੀ, ਇੰਨਾ ਕੁ ਉਹਨੇ ਇਕੱਠਾ ਕਰ ਲਿਆ ਸੀ। ਤੇ ਅਸਲ 'ਚ ਤਾਂ ਕਹਾਣੀਆਂ ਉਹ ਪਿੱਛੇ ਸੀਗੀਆਂ, ਪਰ ਉਹ ਹੋਰ ਹੀ ਕਹਿੰਦੇ ਵੀ ਭਾਈ ਉਹ ਡਿਕਟੇਟਰਸ਼ਿਪ ਕਰਦਾ ਹੈ ਤੇ ਹੋਰ ਸਾਰੀਆਂ ਚੀਜ਼ਾਂ ਨੇ। ਤਾਂ ਹੋ ਸਕਦਾ ਕਿਤੇ ਨਾ ਕਿਤੇ, ਪਰ ਲੋਕਾਂ ਨੂੰ ਸੁੱਖ ਵੀ ਸੀ, ਉੱਥੇ ਦਾ ਤੇਲ ਵੀ ਲੁੱਟਿਆ ਤੇ ਉੱਥੇ ਦਾ ਹੋਰ ਸਾਰੀਆਂ ਚੀਜ਼ਾਂ ਲੁੱਟੀਆਂ ਨੇ। ਹੁਣ ਯੂਕਰੇਨ ਵੱਲ ਨੂੰ ਮੂੰਹ ਕੀਤਾ ਹੋਇਆ, ਦੇਖਦੇ ਹਾਂ ਆਉਣ ਵਾਲਾ ਸਮਾਂ ਕੀ ਕਹਿੰਦਾ ਹੈ। ਮੁੱਖ ਤੌਰ ਦੇ ਉੱਤੇ ਬ੍ਰਿਕਸ ਦੇਸ਼ ਇਸ ਸਮੇਂ ਆਪਣੇ ਡਾਲਰ ਦੇ ਵਿੱਚ ਆਪਣੀ ਹਿੱਸੇਦਾਰੀ ਘਟਾ ਕੇ ਆਪਣੇ ਸੋਨੇ ਦੇ ਭੰਡਾਰ ਵਧਾ ਰਹੇ ਨੇ, ਜਿਸ ਦਾ ਕਾਰਨ ਸੋਨੇ ਦੀ ਕੀਮਤ ਵੱਧ ਰਹੀ ਹੈ। ਕੀ ਭਾਰਤ ਦੇ ਵਿੱਚ ਵੀ ਵਿਆਹਾਂ ਦੇ ਲਈ ਸੋਨੇ ਦੀ ਖਰੀਦ ਘਟੀ ਹੈ? ਇਰਾਕ, ਹਾਂਜੀ, ਔਜਲਾ ਸਾਹਿਬ ਨੇ ਯਾਦ ਦਵਾ ਦਿੱਤਾ। ਇਰਾਕ, ਹਾਂਜੀ, ਇਰਾਕ ਦੇ ਵਿੱਚ ਕੀਤਾ ਸੀ ਜੀ ਇਹ ਕੰਮ ਉਹਨੇ, ਇਹਨਾਂ ਨੇ ਕੀਤਾ ਸੀ ਉਦੋਂ। ਸੋਨੇ ਦੀਆਂ ਕੀਮਤਾਂ ਰਿਕਾਰਡ ਪੱਧਰ ਦੇ ਉੱਤੇ ਪਹੁੰਚ ਪਹੁੰਚਣ ਦੇ ਨਾਲ ਵਿਆਹਾਂ ਦੇ ਲਈ ਸੋਨਾ ਖਰੀਦਣ ਵਾਲੇ ਲੋਕ ਪ੍ਰਭਾਵਿਤ ਹੋਏ ਨੇ। ਅਹਿਮਦਾਬਾਦ ਜਵੈਲਰਸ ਜਿਹੜੇ ਨੇ ਐਸੋਸੀਏਸ਼ਨ ਦੇ ਪ੍ਰਧਾਨ ਜ਼ਿਗਰ ਸੋਨੀ ਨੇ ਦੱਸਿਆ ਕਿ ਮੱਧ ਵਰਗ ਦੇ ਲੋਕ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਫਿਕਸਡ ਡਿਪਾਜ਼ਿਟ, ਐਫ ਡੀ ਵਗੈਰਾ ਕਰਾਈ ਕੀਤੀ ਹੋਈ ਹੈ, ਸੌ ਗ੍ਰਾਮ ਸੋਨਾ ਖਰੀਦਣ ਦਾ ਟੀਚਾ ਰੱਖਿਆ, ਉਹ ਮੌਜੂਦਾ ਕੀਮਤ ਦੇ ਉੱਤੇ ਘੱਟ ਖਰੀਦਣਗੇ। ਦੱਸਦੇ ਨੇ ਕਿ ਪ੍ਰਤੀ ਦਸ ਗ੍ਰਾਮ ਸੋਨੇ ਦੀ ਇੱਕ ਲੱਖ ਰੁਪਏ ਦੀ ਕੀਮਤ ਆਮ ਹੋ ਜਾਵੇਗੀ। ਜੇਕਰ ਸੋਨੇ ਦੀ ਕੀਮਤ ਤਿੰਨ ਹਜ਼ਾਰ ਡਾਲਰ ਪ੍ਰਤੀ ਔਂਸ ਜਾਂ ਡਾਲਰ ਨੱਬੇ ਰੁਪਏ ਤੱਕ ਪਹੁੰਚ ਜਾਂਦੀ ਹੈ, ਤਾਂ ਸੋਨੇ ਦੀ ਕੀਮਤ ਵੀ ਇੱਕ ਲੱਖ ਰੁਪਏ ਤੱਕ ਪਹੁੰਚ ਜਾਵੇਗੀ। ਸੋਨੇ ਦੀ ਕੀਮਤ ਵੱਧ ਸਕਦੀ ਹੈ, ਪਰ ਲੋਕਾਂ ਦੀ ਇਸ ਦੇ ਵਿੱਚ ਦਿਲਚਸਪੀ ਘੱਟ ਨਹੀਂ ਹੋਵੇਗੀ। ਲੋਕ ਹੁਣ ਚੌਦਾਂ ਤੋਂ ਅਠਾਰਾਂ ਕੈਰਟ ਦੇ ਗਹਿਣੇ ਖਰੀਦ ਰਹੇ ਨੇ। ਇਹ ਨੌਜਵਾਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਪ੍ਰਸਿੱਧ ਹੈ। ਉਹ ਦੱਸਦੇ ਨੇ ਕਿ ਸਟਾਕ ਮਾਰਕੀਟ, ਸ਼ੇਅਰ ਬਾਜ਼ਾਰ ਜਿਹੜਾ ਹੈ, ਸਟਾਕ ਮਾਰਕੀਟ ਦੇ ਵਿੱਚ ਹਾਲ ਹੀ ਦੇ ਵਿੱਚ ਆਈ ਗਿਰਾਵਟ ਦੇ ਕਾਰਨ ਬਹੁਤ ਸਾਰੇ ਲੋਕਾਂ ਦੀ ਸਟਾਕ ਮਾਰਕੀਟ ਦੇ ਵਿੱਚ ਦਿਲਚਸਪੀ ਘੱਟ ਗਈ ਹੈ ਤੇ ਉਹ ਸੋਨੇ ਨੂੰ ਇੱਕ ਸੁਰੱਖਿਅਤ ਨਿਵੇਸ਼ ਮੰਨ ਰਹੇ ਨੇ, ਕਿਉਂਕਿ ਜਿਹੜੇ ਆ ਪੇਪਰ ਹੈਗੇ, ਕਾਗਜ਼ ਹੈ, ਤਾਂ ਕਾਗਜ਼ ਹੀ ਮੰਨਦੇ ਨੇ, ਅਸਲ ਦੇ ਵਿੱਚ ਕਰੰਸੀ ਤਾਂ ਸੋਨਾ ਮੰਨਿਆ ਜਾਂਦਾ ਹੈ। ਜਿਹਦੇ ਕੋਲ ਜ਼ਿਆਦਾ ਸੋਨਾ ਉਹੀ ਰਾਜ ਕਰਦਾ ਹੈ। ਇਸ ਤੋਂ ਪਹਿਲਾਂ India Bullion and Jewellers Association ਜਿਹੜੀ ਹੈ, ਆਈ ਬੀ ਜੇ ਏ ਦਾ ਡਾਇਰੈਕਟਰ ਹੈ ਹਰੇਸ਼ ਆਚਾਰੀਆ ਨੇ ਦੱਸਿਆ ਕਿ ਟਰੰਪ ਦੇ ਆਉਣ ਤੋਂ ਬਾਅਦ ਅਮਰੀਕਾ ਦੇ ਵਿੱਚ ਛੇ ਸੌ ਟਨ ਵਾਧੂ ਸੋਨੇ ਦੇ ਭੰਡਾਰ ਇਕੱਠੇ ਹੋ ਗਏ ਨੇ। ਇਹ ਸੰਭਵ ਹੈ ਕਿ ਅਮਰੀਕਾ ਸੋਨੇ ਦੇ ਮੁਕਾਬਲੇ ਵੱਧ ਡਾਲਰ ਛਾਪ ਸਕਦਾ ਹੈ, ਕਿਉਂਕਿ ਕੁਝ ਨਾ ਕੁਝ ਗਿਰਵੀ ਰੱਖਣਾ ਪੈਂਦਾ ਜਦੋਂ ਤੁਸੀਂ ਪੇਪਰ ਵਰਕ ਜਾਂ ਸਾਰਾ ਕੁਝ ਉਹ ਕਰੰਸੀ ਛਪਵਾਉਣੀ ਹੈ। ਤੇ ਜਿਵੇਂ ਇੰਡੀਆ ਨੇ ਗਿਰਵੀ ਰੱਖਿਆ ਜਦੋਂ ਮਾੜਾ ਟਾਈਮ ਆਇਆ ਸੀ, ਤਾਂ ਮਨਮੋਹਨ ਸਿੰਘ ਉਹਨਾਂ ਦਾ ਸਮੇਂ ਦੀ ਗੱਲ ਹੈ, ਤੇ ਫਿਰ ਉਹਨਾਂ ਨੇ ਸਾਰਾ ਕੁਝ ਉਹ ਫਿਰ ਹੁਣ ਜਿਹੜਾ ਲੋਨ ਚੜ੍ਹਿਆ ਹੋਇਆ ਜਾਂ ਸਾਰਾ ਉਹ ਘੇਰ ਰਿਹਾ ਨਾ, ਜਦੋਂ ਬ੍ਰਿਕਸ ਦੀ ਗੱਲ ਹੁੰਦੀ ਹੈ ਤਾਂ ਫਿਰ ਅਮਰੀਕਾ ਕਹਿੰਦਾ ਆ ਜਾਓ ਭਾਈ, ਮੈਂ ਲੈਣਾ ਤੁਹਾਨੂੰ ਲੰਬੇ ਹੱਥੀ।
ਤੇ ਇੰਡੀਆ ਦੇ ਉੱਤੇ ਵੀ ਹੁਣ ਫਿਰ ਬੱਦਲ ਛਾਉਣੇ ਸ਼ੁਰੂ ਹੋ ਜਾਣੇ ਆ। ਇੱਥੋਂ ਸੋਨਾ ਦੋ ਸੌ ਡਾਲਰ ਪ੍ਰਤੀ ਔਂਸ ਤੱਕ ਵੱਧ ਸਕਦਾ ਹੈ ਕਹਿੰਦੇ, ਜੇਕਰ ਅਜਿਹਾ ਹੋ ਜਾਵੇ ਤਾਂ, ਜਿਸ ਦਾ ਮਤਲਬ ਹੈ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਭਾਰਤ ਦੇ ਵਿੱਚ ਇਸ ਦੀ ਕੀਮਤ ਇੱਕ ਲੱਖ ਰੁਪਏ ਤੱਕ ਪਹੁੰਚ ਸਕਦੀ ਹੈ। ਭਾਰਤ ਦੇ ਵਿੱਚ ਬਹੁਤ ਸਾਰੇ ਲੋਕ ਇਸ ਵੇਲੇ ਨਵਾਂ ਸੋਨਾ ਖਰੀਦਣ ਦੀ ਬਜਾਏ ਪੁਰਾਣੇ ਸੋਨੇ ਨੂੰ ਰੀਸਾਈਕਲ ਕਰਕੇ ਗਹਿਣੇ ਬਣਾ ਰਹੇ ਨੇ, ਤੋੜ ਕੇ ਜਾਣੀ ਕਿ। ਭਾਰਤ ਦੇ ਲਈ ਸੋਨਾ ਵੀ ਅਮਰੀਕਾ ਵੱਲ ਮੁੜਿਆ। ਭਾਰਤ ਦਾ ਜਿਹੜਾ ਸੋਨਾ, ਅਮਰੀਕਾ ਦੇ ਵਿੱਚ ਸੋਨੇ ਦੀ ਆਵਾਜਾਈ ਦੇ ਕਾਰਨ ਭਾਰਤ ਤੋਂ ਸੋਨਾ ਵੀ ਅਮਰੀਕਾ ਪਹੁੰਚ ਗਿਆ। ਰਾਇਟਰਸ ਦੀ ਇੱਕ ਰਿਪੋਰਟ ਦੇ ਅਨੁਸਾਰ ਇੱਕ ਚੋਟੀ ਦੇ ਸਰਾਫਾ ਬੈਂਕ ਨੇ ਦੋ ਹਫ਼ਤੇ ਪਹਿਲਾਂ ਭਾਰਤ ਦੇ ਕਸਟਮ ਮੁਕਤ ਜ਼ੋਨ ਦੇ ਵਿੱਚ ਸਟੋਰ ਕੀਤੇ ਸੋਨੇ ਨੂੰ ਅਮਰੀਕਾ ਭੇਜ ਦਿੱਤਾ ਸੀ। ਆਮ ਤੌਰ ਦੇ ਉੱਤੇ ਬਹੁਤ ਸਾਰੇ ਬੈਂਕ ਭਾਰਤ ਦੇ ਵਿੱਚ ਸੋਨਾ ਲਿਆਉਂਦੇ ਨੇ, ਇਸ ਨੂੰ ਕਸਟਮ ਦੇ ਮੁਤਾਬਕ ਜ਼ੋਨਾਂ ਦੇ ਵਿੱਚ ਸਟੋਰ ਕਰਦੇ ਹੈ। ਇਸ ਤੋਂ ਬਾਅਦ ਜਦੋਂ ਸੋਨੇ ਦੀ ਮੰਗ ਹੁੰਦੀ ਹੈ ਤਾਂ ਉਹ ਆਯਾਤ ਟੈਕਸ ਦਾ ਭੁਗਤਾਨ ਕਰਦੇ ਨੇ ਤੇ ਆਪਣੀ ਖੇਪ ਨੂੰ ਮਨਜ਼ੂਰੀ ਦਿਵਾਉਂਦੇ ਉਸ ਸਮੇਂ। ਇਸ ਤੋਂ ਇਲਾਵਾ ਜੇ ਉਹ ਚਾਹੁਣ ਤਾਂ ਉਹ ਆਪਣਾ ਸਮਾਨ ਵਿਦੇਸ਼ ਵੀ ਭੇਜ ਸਕਦੇ ਨੇ ਤੇ ਉਹਨਾਂ ਨੂੰ ਕੋਈ ਟੈਕਸ ਨਹੀਂ ਦੇਣਾ ਪੈਂਦਾ। ਦੁਬਈ ਦੀਆਂ ਸੋਨੇ ਦੀਆਂ ਰਿਫਾਈਨਰੀਆਂ ਤੋਂ ਸੋਨਾ ਵੀ ਅਮਰੀਕਾ ਜਾ ਰਿਹਾ, ਜੋ ਆਮ ਤੌਰ ਦੇ ਉੱਤੇ ਭਾਰਤ ਆਉਂਦਾ ਹੈ। ਸ਼ੁੱਕਰਵਾਰ ਚੌਦਾਂ ਫਰਵਰੀ ਨੂੰ ਵੀ ਸੋਨੇ ਦੀਆਂ ਕੀਮਤਾਂ ਵਧੀਆਂ ਤੇ ਲਗਾਤਾਰ ਸੱਤਵਾਂ ਹਫ਼ਤਾ ਹੈ ਜਦੋਂ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ ਤੇ ਸ਼ੇਅਰ ਬਾਜ਼ਾਰ ਵਿਚਾਰਾ ਥੱਲੇ ਡਿੱਗ ਰਿਹਾ, ਲਾਲ ਰੰਗ ਹੋਇਆ ਪਿਆ ਪੂਰਾ। ਲੰਡਨ ਸੋਨੇ ਦੇ ਵਪਾਰ ਦੇ ਲਈ ਦੁਨੀਆ ਦਾ ਸਭ ਤੋਂ ਵੱਡਾ ਕੇਂਦਰ ਹੈ। ਬਲੂਮਬਰਗ ਦੀ ਇੱਕ ਰਿਪੋਰਟ ਦੇ ਅਨੁਸਾਰ ਲੰਡਨ ਦੇ ਭੂਮੀਗਤ ਤਹਿਖਾਨਿਆਂ ਦੇ ਵਿੱਚ ਅੱਠ ਸੌ ਅਰਬ ਡਾਲਰ ਤੋਂ ਵੱਧ ਦਾ ਸੋਨਾ ਰੱਖਿਆ ਹੋਇਆ ਹੈ। ਕੇਂਦਰੀ ਬੈਂਕਾਂ ਦੇ ਵੱਲੋਂ ਲਗਾਤਾਰ ਸੋਨੇ ਦੀ ਖਰੀਦ ਹੋ ਰਹੀ ਹੈ। ਵਰਲਡ ਗੋਲਡ ਕੋਸ ਵਰਲਡ ਗੋਲਡ ਕੌਂਸਲ ਦੀ ਇੱਕ ਰਿਪੋਰਟ ਦੇ ਅਨੁਸਾਰ ਦੁਨੀਆ ਭਰ ਦੇ ਕੇਂਦਰੀ ਬੈਂਕ ਇਸ ਸਮੇਂ ਵੱਡੀ ਮਾਤਰਾ ਦੇ ਵਿੱਚ ਸੋਨਾ ਇਕੱਠਾ ਕਰਨ ਦੇ ਉੱਤੇ ਲੱਗੇ ਹੋਏ ਨੇ। ਲਗਾਤਾਰ ਤੀਜੇ ਸਾਲ ਕੇਂਦਰੀ ਬੈਂਕਾਂ ਨੇ ਇੱਕ ਹਜ਼ਾਰ ਟਨ ਤੋਂ ਵੱਧ ਸੋਨਾ ਖਰੀਦਿਆ। ਵੀਹ ਸੌ ਚੌਵੀ ਦੇ ਵਿੱਚ ਉਹਨਾਂ ਨੇ ਇੱਕ ਹਜ਼ਾਰ ਚੁਤਾਲੀ ਟਨ ਸੋਨਾ ਖਰੀਦਿਆ। ਵੀਹ ਸੌ ਚੌਵੀ ਦੇ ਵਿੱਚ ਪੋਲੈਂਡ ਨੇ ਸਭ ਤੋਂ ਵੱਧ ਉਨਾਨਵੇਂ ਦਸ਼ਮਲਵ ਪੰਜ ਟਨ ਸੋਨਾ ਖਰੀਦਿਆ, ਜਦਕਿ ਭਾਰਤੀ ਭਾਰਤੀ ਰਿਜ਼ਰਵ ਬੈਂਕ ਜਿਹੜਾ ਉਹਨੇ ਬਹੱਤਰ ਟਨ ਬਹੱਤਰ ਟਨ ਸੋਨਾ ਬਹੱਤਰ ਟਨ ਤੋਂ ਵੱਧ ਸੋਨਾ ਖਰੀਦਿਆ। ਮਿੰਟ ਦੀ ਰਿਪੋਰਟ ਦੇ ਅਨੁਸਾਰ ਵੀਹ ਸੌ ਇੱਕੀ ਦੇ ਵਿੱਚ ਭਾਰਤ ਦਾ ਸੋਨਾ ਭੰਡਾਰ ਸੱਤ ਸੌ ਚੁਰੰਜਾ ਟਨ ਸੀ, ਜੋ ਸੌ ਵੀਹ ਜੋ ਵੀਹ ਸੌ ਚੌਵੀ ਦੇ ਵਿੱਚ ਵੱਧ ਕੇ ਅੱਠ ਸੌ ਛਿਹੱਤਰ ਟਨ ਹੋ ਜਾਏਗਾ। ਭਾਰਤ ਦੇ ਕੋਲ ਆਪਣੀ ਕੁੱਲ ਵਿਦੇਸ਼ੀ ਮੁਦਰਾ ਦਾ ਗਿਆਰਾਂ ਫੀਸਦ ਤੋਂ ਵੱਧ ਸੋਨੇ ਦੇ ਰੂਪ ਦੇ ਵਿੱਚ ਉਹ ਰੱਖਦਾ ਹੈ। ਜੀ ਦੋਸਤੋ, ਇਹ ਹੈ ਜੀ ਗੱਲਬਾਤ ਸੋਨੇ ਦੀਆਂ, ਸੋਨੇ ਦੇ ਉੱਤੇ ਅੱਖਾਂ ਆ ਸਾਰੀਆਂ ਦੀ ਜੀ। ਇਸ ਵਕਤ ਜਿਹੜਾ ਸਿਚੁਏਸ਼ਨ ਇਹ ਬਣੀ ਹੋਈ ਹੈ ਤੇ ਲੰਡਨ ਤੋਂ ਅਮਰੀਕਾ ਤੱਕ ਸੋਨਾ ਜਹਾਜ਼ਾਂ ਦੇ ਵਿੱਚ ਭਰ ਭਰ ਕੇ ਕਿਉਂ ਲਿਆਂਦਾ ਜਾ ਰਿਹਾ ਤੇ ਭਾਰਤ ਤੋਂ ਸੋਨਾ ਕਿੱਥੇ ਜਾ ਰਿਹਾ, ਇਹ ਗੱਲਬਾਤ ਸੀ Ajit Garhvi ਉਹਨਾਂ ਦੀ ਕਲਮ ਦੇ ਵਿੱਚੋਂ। ਬਹੁਤ ਬਹੁਤ ਧੰਨਵਾਦ ਹੈ ਬੀਬੀਸੀ ਪੱਤਰਕਾਰ ਨੇ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ। ਤੇ।